ਠੱਠੇ ਨਗਰ ਸਿੰਧ ਦੇ ਕੋਲ ਵਾਰ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਧੂਣੀਆਂ ਤਾਈ ਬੈਠੇ ਸਨ। ਸੁਰਤੀ ਨਿਰੰਕਾਰ ਦੇ ਚਰਨਾਂ ਵਿੱਚ ਜੁੜੀ ਹੋਈ ਸੀ। ਸੁੱਚੇ ਲਾਲ ਵਾਂਗੂੰ ਨੂਰੀ ਚਿਹਰਾ ਦਗਦਗ ਕਰ ਰਿਹਾ ਸੀ। ਸ਼ਕਤੀਆਂ ਦੇ ਭੰਡਾਰ ਬਾਲ ਯਤੀ ਯੋਗੀ ਰਾਜ ਸ਼ਿਵ ਸਰੂਪ ਜਟਾਜੂਟ ਨੇਤਰ ਬੰਦ ਕਰਕੇ ਉਸ ਦਿਲਦਾਰ ਦੇ ਜਲਵੇ ਵਿੱਚ ਮਗਨ ਸਨ। ਇੰਨੇ ਨੂੰ ਇੱਕ ਬਿਹਾਰ ਦਾ ਸੰਨਿਆਸੀ ਆਪਣੇ ਨਾਲ ਚੇਲੇ ਲੈ ਕੇ ਦੇਵੀ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ। ਅਚਾਨਕ ਉਸ ਦੀ ਨਿਗਾਹ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ 'ਤੇ ਪਈ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਰੱਬ ਧਰਤੀ 'ਤੇ ਆਸਣ ਲਾ ਕੇ ਧੂਣੀਆਂ ਤਾਈ ਬੈਠਾ ਹੈ। ਵੇਖ ਕੇ ਨੂਰੀ ਮੁਖੜੇ ਦੀ ਤਾਬ ਨਾ ਝੱਲ ਸਕਿਆ। ਪੈਰਾਂ ਨੂੰ ਬ੍ਰੇਕਾਂ ਲੱਗ ਗਈਆਂ। ਬਾਬਾ ਜੀ ਦੀ ਮਨਮੋਹਣੀ ਸੂਰਤ ਨੇ ਮਨ ਨੂੰ ਮੋਹ ਲਿਆ। ਦਿਲ ਮਹਾਰਾਜ ਦੇ ਚਰਨਾਂ ਵੱਲ ਨੱਸ ਉੱਠਾ। ਸਰੀਰ ਦਾ ਖਾਲੀ ਖੋਲ ਇੱਕਦਮ ਖੜ੍ਹਾ ਹੋ ਕੇ ਸੋਚ ਰਿਹਾ ਸੀ ਕਿ ਐਸੇ ਮਹਾਨ ਤਪਸਵੀ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ। ਪ੍ਰੇਮ ਦੀ ਤਾਰ ਵਿੱਚ ਖਿੱਚੇ ਹੋਏ ਉਸ ਬਿਹਾਰੀ ਸੰਨਿਆਸੀ ਨੂੰ ਬਾਬਾ ਜੀ ਦੇ ਚਿਹਰੇ ਤੋਂ ਸ਼ਿਵ ਭਗਵਾਨ ਦੇ ਦਰਸ਼ਨ ਹੋਏ ਤੇ ਮਹਾਰਾਜ ਵੱਲ ਆਪਣੇ ਚੇਲਿਆਂ ਸਮੇਤ ਆ ਦਰਸ਼ਨਾਂ ਨੂੰ ਹਾਜ਼ਰ ਹੋਇਆ। ਚਰਨਾਂ 'ਤੇ ਡਿੱਗ ਕੇ ਨਮਸਕਾਰ ਕਰਕੇ ਬੈਠ ਗਿਆ ਤੇ ਮਹਾਰਾਜ ਦਾ ਅੰਤਰਾ ਲੈਣ ਲਈ ਦਿਲ ਵਿੱਚ ਸੋਚਣ ਲੱਗਾ ਕਿ ਵੇਖੀਏ ਕਿੰਨੇ ਕੁ ਪਹੁੰਚੇ ਹੋਏ ਸਾਧੂ ਹਨ। ਅਜੇ ਅਜਿਹੀ ਵਿਚਾਰ ਮਨ ਵਿੱਚ ਆਈ ਹੀ ਸੀ ਕਿ ਮਹਾਰਾਜ ਦੀ ਸਮਾਧੀ ਖੁੱਲ੍ਹ ਗਈ। ਨਾਮ ਖੁਮਾਰੀ ਨਾਲ ਭਰੇ ਹੋਏ ਨੈਣਾਂ ਦੇ ਨਾਲ ਆਏ ਸੰਨਿਆਸੀ ਭਗਤ ਵੱਲ ਤੱਕਿਆ। ਬੱਸ ਫਿਰ ਕੀ ਸੀ, ਨੂਰੀ ਨੈਣਾਂ ਦੇ ਵਾਰ ਸੰਨਿਆਸੀ ਭਗਤ ਤੋਂ ਨਾ ਝੱਲੇ ਗਏ। ਸਿਰ ਝੁਕਾ ਕੇ ਸੁਰਤੀ ਮਹਾਰਾਜ ਦੇ ਚਰਨਾਂ ਵਿੱਚ ਜੋੜ ਦਿੱਤੀ ਤੇ ਮੂੰਹੋਂ ਬੜੀ ਨਿਮਰਤਾ ਨਾਲ ਬੇਨਤੀ ਕੀਤੀ, ਮਹਾਰਾਜ, ਇਸ ਗਿਰੀ ਭਗਤ 'ਤੇ ਕਿਰਪਾ ਕਰੋ। ਪਰ ਘਟ ਘਟ ਦੀਆਂ ਜਾਣਨਹਾਰ ਬਾਬਾ ਜੀ ਦਿਲ ਦੀਆਂ ਜਾਣ ਗਏ। ਗਿਰੀ ਭਗਤ ਨੂੰ ਕਹਿਣ ਲੱਗੇ, ਗਿਰੀ ਭਗਤ ਜੀ, ਆਹ ਵੱਡੀ ਸਾਰੀ ਭੀੜ ਲੈ ਕੇ ਕਿੱਧਰ ਤਿਆਰੀ ਕੀਤੀ ਜੇ? ਅੱਗੋਂ ਭਗਤ ਬੋਲੇ, ਸਵਾਮੀ ਜੀ, ਦੇਵੀ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਜਾ ਰਿਹਾ ਹਾਂ। ਬਾਲ ਯਤੀ ਜੀ ਮੁਸਕਰਾਏ ਤੇ ਕਹਿਣ ਲੱਗੇ, ਸਾਰੇ ਸਾਧੂ ਆਪ ਦੇ ਨਾਲ ਹੀ ਹਨ? ਜੀ ਹਾਂ, ਇਹ ਮੇਰੇ ਚੇਲੇ ਹਨ। ਸਭੇ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਮੇਰੇ ਨਾਲ ਚੱਲੇ ਹਨ। ਗਿਰੀ ਸੰਨਿਆਸੀ ਨੇ ਨਿਮਰਤਾ ਨਾਲ ਕਿਹਾ, ਪਰ ਅੰਦਰੋਂ ਸੰਨਿਆਸੀ ਮਹਾਰਾਜ ਦੀ ਪ੍ਰੀਖਿਆ ਲੈਣੀ ਚਾਹੁੰਦਾ ਸੀ। ਜਾਣਨ ਜਾਣੀ ਜਾਣ ਜੀ ਨੇ ਸੰਨਿਆਸੀ ਦੇ ਦਿਲ ਦੀ ਜਾਣ ਲਈ ਤੇ ਕਹਿਣ ਲੱਗੇ, ਹੁਣ ਤੁਸੀਂ ਆਪਣੇ ਚੇਲਿਆਂ ਸਮੇਤ ਪੰਗਤਾਂ ਲਾ ਦਿਓ ਤੇ ਪਹਿਲਾਂ ਭੋਜਨ ਖਾ ਲਵੋ, ਫਿਰ ਜਾਣਾ।
ਸੰਨਿਆਸੀ ਹੈਰਾਨ ਸੀ ਕਿ ਬਾਬਾ ਜੀ ਇੱਥੇ ਕਿਸ ਤਰ੍ਹਾਂ ਸਾਧੂਆਂ ਚੇਲਿਆਂ ਨੂੰ ਭੋਜਨ ਖਵਾ ਦੇਣਗੇ, ਜਦ ਕਿ ਕੋਈ ਲੰਗਰ ਦਾ ਪ੍ਰਬੰਧ ਨਹੀਂ, ਕੋਈ ਲੋਅ ਤਪਦੀ ਨਹੀਂ, ਕੋਈ ਦੇਗ ਨਹੀਂ, ਸਬਜ਼ੀਆਂ ਵਗੈਰਾ ਕਿਵੇਂ ਬਣਨਗੀਆਂ, ਕੋਈ ਬਣਾਉਣ ਵਾਲਾ ਨਹੀਂ। ਭਲਾ ਇੰਨੇ ਸਾਧੂਆਂ ਦਾ ਭੋਜਨ ਤਿਆਰ ਕਰਨਾ ਕੋਈ ਸੌਖਾ ਹੈ? ਪਰ ਛੇਤੀ ਹੀ ਉਹਦਾ ਸ਼ੰਕਾ ਨਿਵਰਤ ਹੋ ਗਿਆ, ਜਦੋਂ ਪੰਗਤਾਂ ਲਾਈਆਂ ਗਈਆਂ ਤਾਂ ਬਾਬਾ ਜੀ ਦੀ ਅਜਬ ਲੀਲਾ ਵੇਖੀ। ਬਾਬਾ ਜੀ ਨੇ ਭਾਈ ਕਮਲੀਆ ਜੀ ਤੋਂ ਇੱਕ ਪਤੀਲੇ 'ਤੇ ਲਾਲ ਕੱਪੜਾ ਪਵਾ ਦਿੱਤਾ ਤੇ ਹਰ ਸਾਧੂ ਦੀ ਪੱਤਲ 'ਤੇ ਉਹਦੀ ਮਰਜ਼ੀ ਮੁਤਾਬਿਕ ਮੂੰਹੋਂ ਮੰਗਿਆ ਭੋਜਨ ਪਤੀਲੇ 'ਚੋਂ ਸੇਵਕ ਕਮਲੀਆ ਪਾਉਂਦੇ ਗਏ ਤੇ ਸਾਧੂ ਬੜੇ ਪ੍ਰੇਮ ਨਾਲ ਛਕਦੇ ਗਏ। ਜਦ ਭੋਜਨ ਪਾ ਕੇ ਵਿਹਲੇ ਹੋਏ ਤਾਂ ਗਿਰੀ ਸੰਨਿਆਸੀ ਨੇ ਚੇਲਿਆਂ ਸਣੇ ਬਾਬਾ ਜੀ ਦੇ ਦਰਸ਼ਨਾਂ ਤੇ ਨਮਸਕਾਰ ਕੀਤੀ ਤੇ ਛੁੱਟੀਆਂ ਲੈ ਕੇ ਮਾਤਾ ਹਿੰਗਲਾ ਜੀ ਦੇ ਦਰਸ਼ਨਾਂ ਨੂੰ ਆਪਣੇ ਰਸਤੇ ਪੈ ਗਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।